ਗੁਰੂ ਹਰਸਹਾਇ ਦੇ ਵਿੱਚ congress ਦੇ ਸਾਬਕਾ ਵਿਧਾਇਕ ਰਹੇ ਰਮਿੰਦਰ ਆਵਲਾ ਤੇ ਉਹਨਾਂ ਦੇ ਪਰਿਵਾਰ ਵੱਲੋਂ ਸ਼੍ਰੀ ਵਿਸ਼ਨੂੰ ਮਹਾਯੱਗ ਕਰਵਾਇਆ ਗਿਆ ਤੇ ਇਸ ਯੱਗ ਦੇ ਵਿੱਚ ਦੋ ਸੌ ਪੰਦਰਾਂ ਲੋੜਵੰਦ ਲੜਕੀਆਂ ਦਾ ਵਿਆਹ ਕਰਵਾਇਆ ਗਿਆ ਤੇ ਇਸ ਯੱਗ ਦੇ ਵਿੱਚ ਬਾਗੇਸ਼ਵਰ ਧਾਮ ਦੇ ਬਾਬਾ ਧੀਰੇਂਦਰ ਸ਼ਾਸਤਰੀ ਵੀ ਖਾਸ ਤੌਰ ਤੇ ਪਹੁੰਚੇ। ਤਕਰੀਬਨ ਚਾਲੀ ਸਾਲ ਪਹਿਲਾਂ ਸਵਰਗਵਾਸੀ ਡਾਕਟਰ ਹਰਭਜਨ ਸਿੰਘ ਆਵਲਾ ਵੱਲੋਂ ਤੋਰੀ ਗਈ ਇਸ ਰੀਤ ਨੂੰ ਅੱਗੇ ਤੋਰਦੇ ਹੋਏ ਆਵਲਾ ਪਰਿਵਾਰ ਵੱਲੋਂ ਸ਼੍ਰੀ ਵਿਸ਼ਨੂੰ ਮਹਾਯੱਗ ਕਰਵਾਇਆ ਗਿਆ ਤੇ ਇਸ ਦੇ ਵਿੱਚ ਲੋੜਵੰਦ ਲੜਕੀਆਂ ਦੇ ਵਿਆਹ ਕਰਵਾਏ ਗਏ ਤੇ ਇਸ ਸਮਾਗਮ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚੇ, ਜਿਨ੍ਹਾਂ ਲੜਕੀਆਂ ਨੂੰ ਆਸ਼ੀਰਵਾਦ ਦਿੱਤਾ।
ਸਾਹਿਬ, ਸਵਾਗਤ ਹੈ ਤੁਹਾਡਾ jagbani ਤੇ। ਸਰ, ਐਡਾ ਵੱਡਾ ਸਮਾਗਮ ਕੀਤਾ ਜਾ ਰਿਹਾ ਹੈ, ਕੰਨਿਆ ਦਾਨ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਬਹੁਤ ਵਧੀਆ, ਬ- ਬਹੁਤ ਵਾਹਿਗੁਰੂ ਦੀ ਕਿਰਪਾ, ਸਾਰਿਆਂ ਨੇ ਬਹੁਤ ਆਨੰਦ ਰਿਹਾ। ਅੱਜ ਦੋ ਸੌ ਸੋਲਾਂ ਬੱਚਿਆਂ ਦਾ ਆਨੰਦ ਕਾਰਜ ਹੋਇਆ ਤੇ ਬਾਬਾ ਜੀ ਅੱਗੇ ਅਰਦਾਸ ਕੀਤੀ ਹੈ ਸਾਰਿਆਂ ਨੇ ਕਿ ਉਹਨਾਂ ਦਾ ਜੀਵਨ ਚੰਗਾ ਤੇ ਖੁਸ਼ਹਾਲ ਰਹੇ। ਮੈਂ ਸਾਰੀ ਸੰਗਤ ਦਾ, ਸਾਰੇ ਸੇਵਾਦਾਰ, ਵੱਖ-ਵੱਖ ਜਿਹੜੀਆਂ ਸੰਸਥਾਵਾਂ ਤੋਂ ਸਾਥੀ ਆਏ ਆ ਉਹਨਾਂ ਦਾ, ਆਪਣੀ ਟੀਮ ਦਾ ਔਰ ਸਾਰੇ ਪਰਿਵਾਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ।
ਅਹ
ਉਪਰਾਲਾ ਹੈ। ਵੇਖੋ, ਇੱਕ ਧੀ ਦਾ ਵਿਆਹ ਕਰਨਾ ਹੋਵੇ, ਇੱਕ ਕੁੜੀ ਦਾ ਵਿਆਹ ਕਰਨਾ ਹੋਵੇ, ਇੱਕ ਮਾਂ ਵਾਸਤੇ ਜ਼ਿੰਦਗੀ ਭਰ ਦੀ ਹੁੰਦੀ ਪੂੰਜੀ ਲੱਗ ਜਾਂਦੀ ਏ ਤੇ ਦੋ ਸੌ ਸੋਲਾਂ ਕੁੜੀਆਂ ਦਾ ਵਿਆਹ ਕਰਨਾ ਇੱਕ ਬੜੀ ਵੱਡਾ ਉਪਰਾਲਾ ਹੈ। ਮਹਾਰਾਜ ਵਾਹਿਗੁਰੂ ਚੜ੍ਹਦੀ ਸੱਚੇ ਪਾਤਸ਼ਾਹ ਰਮਿੰਦਰ ਆਵਲਾ ਜੀ ਨੂੰ, ਆਵਲਾ ਪਰਿਵਾਰ ਜੀ ਨੂੰ ਚੜ੍ਹਦੀ ਕਲਾ ਰੱਖਣ। ਇੱਕ ਦਾਜ ਦਾ ਸਮਾਨ ਦੇਣਾ ਹੋਵੇ, ਦਾਜ ਵਿੱਚ ਸਾਰਾ ਸਮਾਨ, ਬੈੱਡ, ਸੋਫਾ, ਕੁੜੀ ਨੂੰ ਤਿਆਰ ਕਰਕੇ ਕੁੜੀ ਦੇ ਕੱਪੜੇ ਤੱਕ, ਮਤਲਬ ਹਰੇਕ ਚੀਜ਼ ਉਹ ਵਿਆਹ ਦੇ ਵਿੱਚ ਜੋ ਹਾਂ- ਹਾਂਜੀ, ਬਹੁਤ ਔਖਾ ਹੁੰਦਾ ਹੈ।
ਬੜਾ ਔਖਾ ਹੋ ਜਾਂਦਾ ਗਰੀਬ ਪਰਿਵਾਰਾਂ ਲਈ,
ਇਹ ਨਾ ਜਦੋਂ ਹੜ੍ਹਾਂ ਵਿੱਚ ਐਮ ਐਲ ਸਾਹਿਬ ਤੁਰੇ ਸੀ ਸਾਰਿਆਂ ਨਾਲੋਂ ਪਹਿਲਾਂ, ਉਦੋਂ ਲੋਕਾਂ ਨੇ ਆ ਕੇ ਨਾ ਫਰਿਆਦ ਕੀਤੀ ਸੀ ਐਮ ਐਲ ਸਾਹਿਬ ਅੱਗੇ ਵੀ ਇਸ ਤਰ੍ਹਾਂ ਸਾਡਾ ਤਾਂ ਸਾਰਾ ਕੁਝ ਉਜੜ ਗਿਆ, ਘਰ ਘਰ ਵੀ ਢਹਿ ਗਿਆ, ਜ਼ਮੀਨਾਂ ਵੀ ਰੁਕੜ ਗਈਆਂ। ਪਰ ਉਹਦੇ ਵਿੱਚ ਐਮ ਐਲ ਸਾਹਿਬ ਨੇ ਇੱਕੋ ਵਾਅਦਾ ਕੀਤਾ ਸੀਗਾ, ਉਹਨਾਂ ਨੇ ਕਿਹਾ ਵੀ ਸਾਡੇ ਕੁੜੀਆਂ ਦਾ ਵਿਆਹ ਕੱਲ੍ਹ ਨੂੰ ਕੌਣ ਕਰੇਗਾ? ਤੇ ਰਮਿੰਦਰ ਆਵਲਾ ਜੀ ਨੇ ਇਹ ਗੱਲ ਕਹੀ ਸੀ ਵੀ ਜਿੰਨੇ ਕੁੜੀਆਂ ਦੇ ਵਿਆਹ ਹੋਏ ਸਾਰੇ ਮੈਂ ਕਰਾਂਗਾ। ਉਹਦੇ ਵਿੱਚ ਭਾਵੇਂ ਦੋ ਸੌ ਸੋਲਾਂ ਕੀ ਚਾਰ ਸੌ ਕੁੜੀ ਦਾ ਵਿਆਹ ਵੀ ਹੁੰਦਾ, ਤਾਂ ਵੀ ਐਮ ਐਲ ਸਾਹਿਬ ਨੇ ਕਿਹਾ ਸੀ ਵੀ ਵੀ ਖੁੱਲ੍ਹਾ ਲੰਗਰ ਹੈ, ਵੀ ਤੁਸੀਂ ਆਓ ਵੱਧ ਚੜ੍ਹ ਕੇ ਤੇ ਅਸੀਂ ਵਿਆਹ ਕਰਾਂਗੇ। ਜੇ ਐਡਾ ਵੱਡਾ ਜੱਗ ਹੋਇਆ, ਜੋ ਇਹਨਾਂ ਨੇ ਜੱਗ ਕਰਾਇਆ, ਮੈਨੂੰ ਨਹੀਂ ਲੱਗਦਾ, ਮੈਂ ਨਾ ਆਵਦੀ ਲਾਈਫ 'ਚ ਪਹਿਲਾਂ ਵੇਖਿਆ ਤੇ ਮੈਨੂੰ ਲੱਗਦਾ ਨਾ ਹੀ ਆਪਾਂ ਲਹਿੰਦੀ ਵਾਈ ਰਹਿੰਦੀ ਲਾਈਫ 'ਚ ਆਪਾਂ ਆਵਦੀ ਵੇਖਾਂਗੇ, ਕਿਉਂਕਿ ਐਡਾ ਵੱਡਾ ਉਪਰਾਲਾ ਕਰਨਾ ਕੋਈ ਛੋਟਾ ਮੋਟੀ ਗੱਲ ਨਹੀਂ ਗੀ।
ਬਹੁਤ ਵੱਡੀ ਗੱਲ।
ਤੇ ਜਿੰਨੇ ਵੀਰਾ ਪੱਤਰਕਾਰ ਵੀਰ, ਸਮੂਹ ਟੀਮਾਂ, ਸਮੂਹ ਜਥੇਬੰਦੀਆਂ, ਸਮੂਹ ਧਾਰਮਿਕ ਸੰਸਥਾਵਾਂ ਜਿੱਥੇ ਇੱਥੇ ਪਹੁੰਚੀਆਂ, ਜਿਨ੍ਹਾਂ ਨੇ ਇੱਥੇ ਇਹਨਾਂ ਨੇ ਆ ਆ ਕੇ ਇੱਥੇ ਸਹਿਯੋਗ ਦਿੱਤਾ।
ਭਾਈ ਜੀ, ਕਿਹੜਾ ਪਿੰਡ ਹੈ?
ਗੱਡੀ ਨੰਬਰ ਇੱਕ, ਗੱਡੀ ਨੰਬਰ।
ਅੱਜ ਜਿਹੜਾ ਇੱਥੇ ਤੁਹਾਡਾ ਵਿਆਹ ਕੀਤਾ ਗਿਆ ਰਮਿੰਦਰ ਆਵਲਾ ਵੱਲੋਂ, ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਧੰਨਵਾਦ।
ਹੂੰ
ਠੀਕ ਹੈ, ਧੰਨਵਾਦ ਜੀ।
ਜੀ ਸਰਪੰਚ ਸਾਹਿਬ, ਅੱਜ ਜਿਹੜਾ ਇੱਥੇ ਸਾਬਕਾ ਵਿਧਾਇਕ ਦੇ ਵੱਲੋਂ ਉਪਰਾਲਾ ਕੀਤਾ ਗਿਆ, ਦੋ ਸੌ ਪੰਦਰਾਂ ਦੇ ਆਸ-ਪਾਸ ਇੱਥੇ ਕੰਨਿਆਦਾਨ ਅੱਜ ਉਹਨਾਂ ਦੇ ਵੱਲੋਂ ਕੀਤੇ ਜਾਣਗੇ, ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਅ ਬਾਈ ਜੀ, ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਰ- ਰਵਿੰਦਰ ਆਵਲਾ ਜੀ ਦਾ। ਅਸੀਂ ਸਾਰੇ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਸਭ ਤੋਂ ਵੱਡਾ ਉਪਰਾਲਾ ਹੈ ਜੇ ਇੱਕ ਆਪਣੇ ਗਰੀਬ ਪਰਿਵਾਰ ਜਿਹੜੇ ਹੈਗੇ ਨੇ, ਅਲੱਗ-ਅਲੱਗ ਲਗਭਗ ਦੋ ਸੌ ਤੋਂ ਪੰਦਰਾਂ ਜਿਹੜੀਆਂ ਕੰਨਿਆਦਾਨ ਦਾ ਜਿਹੜਾ ਅੱਜ ਇਹਨਾਂ ਦੇ ਵਿਆਹ ਕੀਤਾ ਗਿਆ, ਪਰ ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਇਹ ਬਹੁਤ ਵੱਡਾ ਉਪਰਾਲਾ ਹੈ ਜੀ।
ਇਹ ਤੁਹਾਡੇ ਪਿੰਡ ਦੇ ਨੇ?
ਇਹ ਹਾਂਜੀ, ਸਿਮਰੇ ਵਾਲੇ ਦੇ ਨੇ ਜੀ।
ਇਹ ਮੁੰਡਾ ਤੁਹਾਡੇ ਪਿੰਡ ਦਾ ਕਿ ਕੁੜੀ?
ਇਹ ਕੁੜੀਆ ਗੁੜੀਆ ਪਿੰਡ ਦੀ ਹੈ ਜੀ।
ਗੁੜੀਆ ਪਿੰਡ ਦੀ ਹੈ।
ਜੀ ਜੀ
ਤਾਂ ਇਹ ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ, ਕਿਉਂਕਿ ਅੱਜ ਕੱਲ ਇੱਕ ਦੋ ਵਿਆਹ ਨਹੀਂ ਕੀਤੇ ਜਾਂਦੇ ਤੇ ਜਿਹੜਾ ਇਹਨਾਂ ਦੇ ਵੱਲੋਂ?
ਬਈ ਉਹ ਮੈਂ ਦੱਸ ਹੀ ਦਿੱਤਾ ਉੱਪਰ ਹੈ ਜੀ, ਬਹੁਤ ਧੰਨਵਾਦ ਵੀ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਕਿਉਂਕਿ ਜਿਹੜੇ ਹਰੇਕ ਪਰਿਵਾਰ ਦੇ ਹਰੇਕ ਮਤਲਬ ਔਖੇ ਹੋ ਜਾਂਦੇ ਨੇ ਵਿਆਹ ਕਰਨੇ, ਪਰ ਜਿਹੜੇ ਇਹ ਉਪਰਾਲਾ ਕੀਤਾ ਬਹੁਤ ਚੰਗਾ ਹੈ।
ਹੂੰ ਤੁਹਾਡੇ ਪਿੰਡੋਂ ਇਕੱਲਾ ਇੱਕੋ ਹੀ ਇਹ ਲੜਕੀ?
ਜੀ, ਇੱਕ ਪਿੰਡ ਤੋਂ ਹੀ ਹੈ ਜੀ।
ਅ, ਬੇਟਾ, ਅੱਜ ਅ, ਤੁਹਾਡੀ ਇੱਥੇ ਅ, ਸ਼ਾਦੀ ਕਰਵਾਈ ਗਈ ਹੈ, ਯਾਨੀ ਕਿ ਸਾਬਕਾ ਵਿਧਾਇਕ ਦੇ ਵੱਲੋਂ, ਰਮਿੰਦਰ ਆਵਲਾ ਵੱਲੋਂ, ਪਰਿਵਾਰ ਵੱਲੋਂ, ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਧੰਨਵਾਦ।
ਧੰਨਵਾਦ।
ਹੂੰ ਕਿੰਨੇ ਭੈਣ ਭਰਾ ਹੋ ਤੁਸੀਂ?
ਧੰਨਵਾਦ ਕਰਦੇ। ਪੰਜ।
ਤੇ ਇਹ ਪਹਿਲਾਂ ਤੁਸੀਂ ਅ, ਇਤਲਾਹ ਦਿੱਤੀ ਸੀ ਉਹਨਾਂ ਨੂੰ ਲਿਖ ਕੇ ਵੀ ਸਾਡਾ ਜ਼ਰੂਰਤ ਹੈ ਵਿਆਹ ਦੀ? ਕਿਉਂਕਿ ਜੀ।
ਹਾਂ, ਲਿਖ ਕੇ ਦਿੱਤਾ ਸੀਗਾ ਜੀ।
Jagbani ਟੀਵੀ ਲਈ ਗੁਰੂ ਹਰਸਹਾਇ ਤੋਂ ਆਦਰਸ਼ ਜੋਸਨ ਦੀ ਰਿਪੋਰਟ।